ਮੰਮੀ।
ਕੀ ਆ?
ਆਮਨੇ ਨੂੰ ਕਹਿ ਦੇ ਮਾੜਾ ਮੋਟਾ ਕਰ ਲਾ ਕੰਮ।
ਆ ਰਹੀ ਆ, ਮੈਂ ਮਾਰਦੀ ਆਵਾਜ਼ ਹੁਣ।
ਹੋਰ ਹੁਣ ਵਿੱਚ ਭਾਂਡੇ ਮਾਂਜ ਲਾ, ਚਲੋ ਮੈਂ ਝਾੜੂ ਝੂੜੂ ਮਾਰ ਲੈਨੀ ਆ।
ਕੋਈ ਨੀ, ਮੈਂ ਆ ਰਹੀ ਆ।
ਕਹਿ ਦੋ।
ਹਾਂ। ਆਮਨੇ, ਨੀ ਆਮਨੇ, ਮਾੜਾ ਮੋਟਾ ਕੋਈ ਕੰਮ ਕਰਾ ਦੇ। ਉਹ ਵਿਚਾਰੀ ਪਹਿਲਾਂ ਤਾਂ ਹੁਣ ਝਾੜੂ ਲਾਊਗੀ, ਫਿਰ ਭਾਂਡਾ ਠੀਕਰ ਚੱਕੂਗੀ, ਫਿਰ ਉਹ ਲੀੜੇ ਲੂੜੇ ਧੋਊਗੀ। ਸਾਰੀ ਦਿਹਾੜੀ ਹਜੇ ਸੀ ਲਾਲਚ ਲੱਗੀ ਰਹਿੰਦੀ ਹੁੰਦੀ ਆ।
ਮੈਂ ਕੀ ਕਰਾਂ ਮੰਮੀ, ਮੈਥੋਂ ਨੀ ਇਹਨੇ ਗੁਲਾਮੀ ਹੁੰਦੀ, ਮੈਂ ਤਾਂ ਆਪਦਾ, ਮੈਨੂੰ ਕੀ ਲੋੜ ਆ, ਮੈਂ ਕੀ ਕਰਾਂ? ਹੋਰ ਕੀ, ਮੈਂ ਤਾਂ ਅੱਡ ਵੱਡ ਹੋ ਜਾਊਂਗੀ, ਮੈਥੋਂ ਨੀ ਹੁੰਦਾ ਇਹਨਾਂ ਦਾ। ਕਰੀ ਜਾਂਦੀ ਜਦੋਂ ਕਰੀ ਜਾਂਦੇ, ਤੈਨੂੰ ਬਾਹਲਾ ਹੇਜ ਆਉਂਦਾ ਉਹਨਾਂ ਦਾ। ਹਾਂ।
ਉਹ ਤਾਂ ਜਿਉਂ ਤੜਕੇ ਤੋਂ ਉੱਠੀ ਆ, ਪਹਿਲਾਂ ਉਹਨੇ ਵਿਚਾਰੀ ਨੇ ਝਾੜੂ ਲਾਇਆ, ਫਿਰ ਭਾਂਡਿਆਂ ਦਾ ਢੇਰ ਲੱਗਿਆ ਪਿਆ, ਫਿਰ ਹਜੇ ਲੀੜਾ ਲੱਤਾ ਪਿਆ ਹੈ।
ਤੇ ਕਰ ਲੂਗੀ ਮੰਮੀ ਉਹ, ਹਾਂ, ਮੈਂ ਕੀ ਕਰਾਂ, ਮੈਥੋਂ ਨੀ ਇਹਨਾਂ ਦਾ ਹੁੰਦਾ ਹੈਗਾ, ਹੋਰ ਕੀ ਹੈ। ਮੈਂ ਤਾਂ ਉਹਨੂੰ ਕਹਿੰਦੀ ਆ ਜਾਂਦੇ ਹੱਥ ਨੇ ਵੀ ਇੱਥੋਂ ਅੱਡ ਵੱਡ ਹੋਈਏ, ਕੰਧ ਕੱਢੋ ਇੱਥੇ ਬਸ, ਮੈਥੋਂ ਨੀ ਰਿਹਾ ਜਾਂਦਾ ਤੁਹਾਡੇ ਨਾਲ।
ਕੁਲਦੀਪ।
ਹਾਂਜੀ।
ਉਰੇ ਆ ਪੁੱਤ।
ਹਾਂਜੀ।
ਆਪਣੇ ਘਰੇ ਤਾਂ ਇਹ ਕੁਛ ਹੈ ਨਹੀਂ ਸੀ। ਜੋ ਮੈਨੂੰ ਪਤਾ ਤੈਨੂੰ 10 ਸਾਲ ਹੋ ਗਏ ਆਈ ਨੂੰ। ਜਿਉਂ ਤੂੰ ਤੜਕੇ ਤੋਂ ਉੱਠਦੀ ਆਂ, ਸਾਰਾ ਕੰਮ ਕਰਦੀ। ਕਿਤੇ ਪੁੱਤ ਤੂੰ ਅੱਗੇ ਕਰਦੀ ਐ, ਹੋਰ ਕਰ ਲੈ ਚੱਲ। ਪਹਿਲਾਂ ਹੁਣ ਤੂੰ ਝਾੜੂ ਲਾ, ਭਾਂਡੇ ਭੁੰਡੇ ਚੱਕ ਲੈ, ਕੋਈ ਨੀ, ਜੇ ਮੈਂ ਫਿਰ ਮੁੰਡੇ ਨੂੰ ਸਮਝਾਉਂਗੀ। ਇਹ ਹੁਣ ਅੱਡ ਵਾਲੀਆਂ ਗੱਲਾਂ ਕਰਦੀ, ਅੱਡ ਉੱਡ ਵਾਲੀਆਂ ਤਾਂ ਆਪਣੇ ਘਰੇ ਹੈ ਨਹੀਂ। ਹੁਣ ਤੈਨੂੰ ਇੰਨਾ ਚਿਰ ਹੋ ਗਿਆ, ਤੂੰ ਇੱਕ ਦਿਨ ਨੀ ਕਿਹਾ ਵੀ ਮੈਂ ਅੱਡ ਹੋਣਾ। ਸਾਰੀ ਦਿਹਾੜੀ ਤੇਰਾ ਧੰਦੇ 'ਚ ਹੀ ਆ। ਚੱਲ ਇਹ ਤਾਂ ਫਿਰ ਜਿਹੋ ਜਿਹੀ ਹੈਗੀ ਲੈ ਲਈ ਆ, ਮੈਂ ਤਾਂ ਆਪਦੀ ਪੜ੍ਹੀ ਲਿਖੀ। ਚੱਲ ਪੁੱਤ ਤੂੰ ਕਰ ਲੈ।
ਚਲੋ ਕੋਈ ਨੀ। ਦੇਖ ਲਓ ਤਾਰਾ ਪੜ੍ਹੀ ਲਿਖੀ ਦਾ।
ਹੋਰ ਦੇਖੀ ਚੱਲ ਕੋਈ ਨੀ, ਫਿਰ ਮੈਂ ਹੀ ਲੱਗੂ ਤੇ ਵੀ ਜਵਾਬ ਦਿੱਤਾ, ਸਾਰੀ ਦਿਹਾੜੀ ਧੰਦਾ ਕਰਦੀ ਆ। ਲੈ ਲਈ ਮੈਂ ਤਾਂ ਪੜ੍ਹੀ ਲਿਖੀ, ਕੋਈ ਕੰਮ ਨਹੀਂ ਆਖੇ ਲੱਗਦੀ। ਉਹ ਪਹਿਲਾਂ ਉੱਠੀ, ਪਹਿਲਾਂ ਉਹਨੇ ਝਾੜੂ ਲਾਇਆ, ਫਿਰ ਉਹਨੇ ਭਾਂਡੇ ਮਾਂਜੇ, ਹੁਣ ਵਿਚਾਰੀ ਚੁੱਲ੍ਹੇ ਤੇ ਆ। ਤੇ ਜਦੋਂ ਕਿਤੇ ਆਵਾਜ਼ ਦੇਈਦਾ ਅੱਡ ਦਾ ਹੀ ਨਾ ਅੱਡ ਭਾਬੀ ਤੇ ਝੋਲਾ ਸਿਆਣਾ ਧੀ ਪੁੱਤ ਸੀ, ਉਹਨੇ ਇੱਕ ਦਿਨ ਨੀ ਕਦੇ ਨੀ ਉਹਨੇ ਆਖਿਆ ਸੀ ਨਾ ਮੰਮੀ ਅੱਡ ਹੋਣਾ, ਬੈਠੀ ਨੂੰ ਚੀਜ਼ ਬਣਾਉਂਦੀ ਆ।
ਮੰਮੀ ਮੇਰੀ ਗੱਲ ਸੁਣ, ਕਮਾਈ ਵੱਡੇ ਕੋਲੇ ਆਵੇ, ਠੀਕ ਆ, ਤੇ ਭਾਂਡੇ ਮੈਂ ਮਾਂਜਾਂ, ਕਿਹੜੀ ਗੱਲੋਂ ਹੈ? ਜਦੋਂ ਅਸੀਂ ਕੋਈ ਸਕੀਰੀ 'ਚ ਜਾਣਾ, ਤੇਲ ਨੂੰ 100 ਰੁਪਇਆ ਅਸੀਂ ਮੰਗਦੇ ਆ। ਦੱਸ ਕੀ ਗੱਲ ਭਾਈ, ਅੱਡ ਹੋਏ ਚ ਚੰਗਾ ਅਸੀਂ ਫਿਰ ਸਾਡੇ ਕੋਲੇ ਅੱਡ ਹੋਏ, ਅਸੀਂ ਆਪਦਾ ਖੁੱਲਾ ਖਾਵਾਂਗੇ ਜਦੋਂ ਸਾਡੇ ਕੋਲੇ ਸਾਰਾ ਕੁਝ ਹੋਇਆ। ਹੁਣ ਅਸੀਂ ਮੰਗ ਕੇ ਭਿਖਾਰੀਆਂ ਵਾਂਗੂ ਮੰਗਦੇ ਪਹਿਲਾਂ, ਭਾਈ ਸਾਨੂੰ 100 ਦੇ ਦੇ, 200 ਦੇ ਦੇ, ਅਸੀਂ ਇੱਥੇ ਜਾਣਾ, ਉੱਥੇ ਜਾਣਾ। ਜਦੋਂ ਸਾਡੇ ਕੋਲੇ ਕੋਈ ਪੈਸਾ ਧੇਲੀ ਨਹੀਂ ਮੰਗਣ ਨੂੰ, ਸਾਨੂੰ ਤੁਹਾਡੇ ਕੋਲੋਂ ਮੰਗਣ ਆਉਂਦਾ, ਪਹਿਲਾਂ ਮੰਗਣ ਆਉਣਾ ਪੈਂਦਾ ਮੁੰਡੇ ਕੋਲੋਂ, ਵੱਡੇ ਕੋਲੋਂ। ਐ ਵੀ ਨਹੀਂ ਹੁੰਦਾਗਾ, ਮਾੜਾ ਮੋਟਾ ਬੰਦਾ ਆਪ ਵੀ ਸੋਚੇ, ਅਸੀਂ ਕੰਮ ਕਰਨ ਨੂੰ ਥੋੜੋ ਮੈਂ ਹੁਣ ਹੈਗੀ ਆ, ਕਿੰਨੇ ਕੁ ਭਾਂਡੇ ਮਾਂਜਾਂ ਮੈਂ?
ਭਾਈ ਸਾਡੇ ਘਰੇ ਤਾਂ ਇਹ ਕੁਛ ਹੈ ਨਹੀਂ। ਵੱਡਾ ਹੁੰਦਾ ਜਿਹੜਾ, ਵੱਡੇ ਦੇ ਹੱਥ 'ਚ ਕਬੀਲਦਾਰੀ ਹੁੰਦੀ ਹੈ, ਵੱਡਾ ਹੀ ਦਿੰਦਾ ਹੁੰਦਾ।
ਭਾਈ ਮੈਥੋਂ ਨੀ ਗੁਲਾਮੀ ਹੁੰਦੀ, ਮੈਂ ਵੱਡੇ ਦੇ ਸਿਰ ਤੋਂ ਨਹੀਂ ਖਾਣਾ। ਮੈਂ ਉਹਨੂੰ ਕਹਿ ਦੂੰਗੀ ਹੱਥ ਨੇ ਵੀ ਆਪਾਂ ਭਾਈ ਅੱਡ ਹੋ ਜਾਈਏ ਬਸ, ਸ਼ਾਮ ਨੂੰ ਉਹਨੂੰ ਆਉਣ ਦੇ, ਅਸੀਂ ਆਪਦਾ ਖੁੱਲਾ ਉਡਾਉਣਾ ਗਾ, ਅਸੀਂ ਨੀ ਐ ਕਰਸ ਵਰਸ ਜਿਹੇ ਨਾਲ ਚੱਲਣਾ ਕੰਮ।
ਉਹ ਤਾਂ ਜਮਾਂ ਨਹੀਂ ਕਰਦੀ, ਜਮਾਂ ਵਿਚਾਰੀ, ਨਾ ਉਹਨੇ ਅੱਡ ਦਾ ਆਖਿਆ, ਨਾ ਉਹਨੂੰ ਜੇ ਮੈਂ 2 ਰੁਪਏ ਫੜਾ ਦਿੰਦੀ ਤਾਂ ਲੈ ਜਾਂਦੀ ਹੈ, ਨਾ ਉਹਦੇ ਹੱਥ 'ਚ ਕੀ ਆ, ਉਹਦਾ ਆਪਣੇ ਤੋਂ ਮੰਗ ਕੇ ਜਾਂਦੀ ਹੈ। ਉਹਦੇ ਵਰਗੀ ਤੇ ਰੀਸਾਂ ਹੀ ਕਰ ਲੈਂਦੀ ਹੈ। ਕੁਲਦੀਪ।
ਹਾਂਜੀ।
ਕੀ ਕਰੀਏ ਨੀ ਪਤਾ?
ਰੋਟੀ ਬਣਾਉਣੀ ਆ।
ਤੇ ਹੁਣ ਰੋਟੀ ਬਣਾਉਣੀ ਆ?
ਰੋਟੀ ਬਣਾਉਣੀ ਆ। ਹਾਂਜੀ।
ਭਾਈ ਉਹ ਤਾਂ ਹੁਣ ਮੇਰੀ ਗੱਲ ਸੁਣ।
ਹਾਂਜੀ।
ਆਪਣੇ ਘਰੇ ਤਾਂ ਹੁਣ ਤਾਂ ਹੈ ਨਹੀਂ ਸੀ ਫਰਕ।
ਹਾਂਜੀ।
ਤੇ ਨਾ ਹੀ ਇਹ ਕੁਛ ਸੀਗਾ। ਉਹ ਤਾਂ ਭਾਲਦੀ ਅੱਡ ਹੋਣ ਨੂੰ।
ਚਲੋ ਮਰਜ਼ੀ ਆ ਮੰਮੀ ਉਹਨਾਂ ਦੀ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ।
ਹਾਂ, ਹੁਣ ਜਦੋਂ ਬੋਲਦੀ ਆ ਕਿ ਵੱਡੀ ਕੋਲੇ ਆ ਪੈਸੇ, ਵੱਡੀ ਕੋਲੇ ਕੀ ਆ? ਵੱਡੀ ਨੇ ਤਾਂ ਵਿਚਾਰੀ ਕਦੇ ਨਹੀਂ ਆਖਿਆ।
ਮੈਂ ਤਾਂ ਆਪ ਥੋਥੋਂ ਮੰਗ ਕੇ ਲੈਣੀ।
ਉਹ ਤਾਂ ਕਹਿੰਦੀ ਮੰਮੀ ਜਦੋਂ ਤੂੰ ਵੱਡੀ ਘਰ 'ਚ ਬੈਠੀ ਐ, ਕਦੇ ਵਿਚਾਰੀ ਨੇ ਆਖਿਆ ਨਹੀਂ ਵੀ ਮੈਨੂੰ ਫੜਾਓ। ਜੇ 2 ਰੁਪਏ ਵੱਡੇ ਨੂੰ ਦੇ ਦਿੰਦੀ ਤਾਂ ਉਹ ਲੈ ਜਾਂਦਾ, ਜੇ ਕੋਈ ਦੋ ਤੈਨੂੰ ਦਿੰਦੀ ਆ, ਉਹਨੂੰ ਕਿਹੜਾ ਮੈਂ ਤੁਹਾਨੂੰ ਲੈ ਦੇ ਫੜਾਉਣੀ ਆਗੀ ਤੇ ਵੀ ਉਹਨੂੰ ਮੈਂ ਦਿੰਦੀ ਨੀ ਗੀ। ਹੁਣ ਉਹਨੂੰ ਤਾਂ ਸਹੀ ਅੱਗ ਲੱਗੀ ਆ ਅੱਡ ਹੋਣ ਦੀ। ਇਹ ਤਾਂ ਘਰ ਪਾੜੂਗੀ ਪਤਾ, ਇਹ ਨਹੀਂ ਆਪਣੇ ਨਾਲ ਰਹਿੰਦੀ, ਇਹ ਜਵਾਕਾਂ ਤੇ ਔਖੀ ਆ ਆਪਣੇ ਤੇ। ਮਹੀਨੇ ਦਾ ਹੋਇਆ ਸੱਤ ਵਿਆਹ ਨੂੰ ਤੇ 10 ਵਾਰਾਂ ਲੜਾਈ ਪੈ ਗਈ। ਅੱਡ ਪਿੱਛੇ ਲੜਾਈ ਪੈਂਦੀ ਆ ਵੀ ਅੱਡ ਕਰ ਦਿਓ, ਅੱਡ ਕਰ ਦਿਓ।
ਮੰਮੀ ਅਸੀਂ ਤਾਂ
ਚਲੋ ਇਹ ਕੁਛ ਸਾਡੇ ਹੈ ਤਾਂ ਹੈ ਨਹੀਂ ਸੀ। ਜੇ ਭਾਈ ਇਹ ਆਖੂਗੀ ਤਾਂ ਸੁਣ ਲਾਂਗੇ, ਜੇ ਮੁੰਡਾ ਹੋ ਮੰਨੂਗਾ ਤਾਂ, ਪਰ ਮੁੰਡਾ ਨਹੀਂ ਮੰਨਦਾ। ਉਹ ਕਹਿੰਦਾ ਅਸੀਂ ਤਾਂ ਨਹੀਂ ਭਰਾ ਪਾੜਦੇਗੇ, ਜੇ ਕਰੀ ਜਾਂਦੀ ਤਾਂ ਕਰੀ ਜਾਵੇ।
ਇਹਦੀ ਮਰਜ਼ੀ ਆ ਮੰਮੀ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਹਾਂ, ਇਹਦੀ ਮਰਜ਼ੀ ਆ। ਮੈਂ ਤਾਂ ਐਵੇਂ ਪੜ੍ਹੀ ਲਿਖੀ ਲੈ ਕੇ ਪਛਤਾਉਣੀ ਆ ਹੁਣ। ਜੇ ਤੇਰੀ ਭੈਣ ਦਾ ਹੁੰਦਾ ਸੀ ਰਿਸ਼ਤਾ ਵਧੀਆ ਸੀ, ਉਹ ਲੈ ਲੈਂਦੀ, ਚੰਗੀ ਰਹਿੰਦੀ ਮੈਂ।
ਵਧੀਆ ਰਹਿੰਦੇ, ਅਸੀਂ ਦੋਨੇ ਭੈਣਾਂ ਰਲ ਕੇ ਰਹਿ ਜਾਂਦੇ।
ਹਾਂ, ਚੱਲ ਮਰਜ਼ੀ ਆ ਬਈ ਇਹਨਾਂ ਦੀ।